ਆ ਇਦਾਂ ਪਾ ਲਈਏ ਸਿਰ ਤੇ।
ਹਾਂ।
ਇਹ ਉਧਰ ਵੇਖ। ਮੰਮੀ। ਓ ਨਾ ਓਏ। ਤੇਰੀ। ਵੀਰੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਸੋ ਮਿੱਤਰੋ, ਐਂਡੋ ਐਂਡ ਹੋਈ ਜਾਂਦੀ ਆ ਤੇ ਆਪਾਂ ਬਹਿ ਗਏ ਆਪਣੇ ਨਾਲ। ਅੱਜ ਵੇਲੇ ਨਾਲ ਹੀ ਆ ਗਿਆ ਜੇ, ਵੇਖ ਲਓ, ਯੈਸ ਕਰਾਉਣ। ਓਏ ਹੋਏ, ਹੈਂ, ਪੂਰੀ ਐਂਡ ਹੋ ਗਈ। ਅੱਜ ਦਾ ਵਲੌਗ ਘੈਂਟ ਬਣੂਗਾ। ਸੋ ਅਜੇ ਅਸੀਂ ਅੰਦਰ ਹੀ ਬੈਠੇ ਆ। ਕਿਉਂ ਅੰਦਰ ਤਾਂ ਬੈਠੇ ਆ? ਕਿਉਂਕਿ ਬਾਹਰ ਤੇ ਧੁੱਪ ਹੀ ਬੜੀ ਆ ਜੇ। ਤੇ ਸਾਡਾ ਇਹ ਇਰਾਦਾ ਵਾ ਵੀ ਥੋੜਾ ਕੁ ਨਾ ਘਰੇ ਅੰਦਰੇ ਅੰਦਰ ਰੈਸਟ ਮਾਰੀਏ। ਸੋ ਜੇ ਬਾਹਰ ਠੰਡਾ ਹੋ ਜਾਊ ਮੌਸਮ, ਫਿਰ ਬਾਹਰ ਚੱਲਾਂਗੇ, ਜੇ ਨਾ ਠੰਡਾ ਆਇਆ ਤੇ ਫਿਰ ਕੰਮ ਔਖਾ ਹੋ ਜਾਊ। ਅੱਜ ਦਾ ਕੰਮ ਔਖਾ ਹੋ ਜਾਣਾ ਨਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਬਾਹਰ ਜਾਣਾ ਔਖਾ ਹੋ ਜਾਂਦਾ, ਪਰ ਫਿਰ ਵੀ ਆਪਾਂ ਵਲੌਗ ਤੇ ਕੰਪਲੀਟ ਕਰਨਾ ਹੀ ਆ। ਸੋ ਆਪਾਂ ਕਰਕੇ ਰਵਾਂਗੇ ਵਲੌਗ ਕੰਪਲੀਟ। ਸੋ ਜੁੜੇ ਰਹੋ ਸਾਡੇ ਨਾਲ। ਤੇ ਘੱਟੋ ਘੱਟ ਨਾ ਇਹਨੇ, ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਇਹ ਭਾ ਜਿਹੜਾ ਆਪਣਾ ਸਾਹਮਣੇ ਬੈਠਾ ਸੋਨੂ ਸਰਦਾਰ, ਇਹਨੇ ਨਾ ਰੋਜ਼ ਦੇ ਪੰਜ ਸੱਤ ਸਟੇਟਸ ਲਾਏ ਹੁੰਦੇ ਆ। ਮੇਰੇ ਖਿਆਲ ਨਾਲ ਪੇਡ ਪ੍ਰਮੋਸ਼ਨ ਕਰਦਾ ਵਾ। ਤੇ ਦੱਸ ਕਿ ਪੇਡ ਪ੍ਰਮੋਸ਼ਨ ਹੈ ਵੀਰ? ਹੈਂ?
ਨਹੀਂ।
ਮੇਰੇ ਖਿਆਲ ਨਾਲ ਤੇ ਇਹੋ ਮੈਨੂੰ ਚੱਕਰ ਲੱਗਣ ਡਿਆ। ਗੱਲ ਤੁਹਾਨੂੰ ਦੱਸਦਾ ਵਾਂ ਵੀ ਪੇਡ ਪ੍ਰਮੋਸ਼ਨ ਇਦਾਂ ਕਰਦਾ ਵਾ ਵੀ ਉਹ ਵੀ ਹੈਪੀ ਬਰਥਡੇ ਦੇ ਸਟੇਟਸ ਲਾਏ ਹੁੰਦੇ। ਮੇਰੇ ਖਿਆਲ ਨਾਲ ਤੂੰ ਇਦਾਂ ਕਰਦਾ ਵਾ ਵੀ ਜਿੱਦਾਂ ਕਿਸੇ ਨੇ ਤੈਨੂੰ ਕਿਹਾ ਹੁੰਦਾ ਨਾ ਵੀ ਹਾਂ ਵੀ ਆਹ ਆਪਾਂ ਵੇਖਿਆ ਵਾ, ਫੋਟੋ ਵੇਖ ਲਈ, ਇਹ ਵੀਰ ਆਪਾਂ ਦੋ ਵਾਰਾਂ ਵੇਖ ਲਿਆ ਵਾ, ਚਲੋ ਜੀ ਇਹਦਾ ਬਰਥਡੇ ਕਿੱਦਣ ਆ ਤੇ ਇਹਦਾ ਸਟੇਟਸ ਲਾਤਾ ਚੁੱਕ ਕੇ। ਇਦਾਂ ਤੇ ਨਹੀਂ ਹੈਗਾ ਕੰਮ?
ਨਹੀਂ ਨਹੀਂ।
ਹੈਂ? ਇੱਧਰ ਵੇਖ ਕੇ ਗੱਲ ਕਰਨਾ ਮੇਰੇ ਵੱਲ।
ਨਹੀਂ, ਏਦਾਂ ਨਹੀਂ।
ਇਦਾਂ ਹੀ ਲੱਗਣ ਡਿਆ ਮੈਨੂੰ, ਜਿੱਦਾਂ ਦੇ ਭਰਾ ਤੇਰੇ ਕੰਮ ਆ। ਹੈਂ?
ਆ ਜਾਂਦਾ ਇਕੱਠਾ ਹੀ।
ਕਿੱਦਾਂ?
ਇਕੱਠਾ ਬਰਥਡੇ ਆ ਜਾਂਦਾ ਨਾ, ਹੁਣ ਬਰਥਡਿਆਂ ਦਾ ਸੀਜ਼ਨ ਚੱਲਣ ਡਿਆ।
ਬਰਥਡੇ ਵਾਲਾ ਸੀਜ਼ਨ ਚੱਲਣ ਡਿਆ ਵਾ। ਪਰ ਚੱਕਰ ਇਹ ਆ ਵੀ ਰੋਜ਼ ਦੀ ਰੋਜ਼ ਗੁਰੂਆ ਇੰਨੇ ਸਟੇਟਸ, ਇਹ ਜ਼ਿਆਦਾ ਹੀ ਕੰਮ ਸਟੇਟਸ ਸਟੇਟਸ ਹੀ ਚੱਕ ਕੇ ਰੱਖਦਾ ਵਾ ਤੇ ਉਹ ਵੀ ਬਰਥਡੇ ਤੇ, ਇਹ ਨਹੀਂ ਵੀ ਹੋਰ ਕੋਈ ਸਟੇਟਸ। ਇਹ ਧੱਕਾ ਕਰੀ ਜਾਨਾ ਤੂੰ ਜਨਤਾ ਨਾਲ, ਤੈਨੂੰ ਦੱਸਾਂ ਮੈਂ, ਹੈਂ? ਬਾਕੀ ਤੈਨੂੰ ਅੱਜ ਮਤਲਬ ਮੂਡ ਕਿੱਦਾਂ ਦਾ ਵਾ?
ਅੱਜ ਸੈਟਿੰਗ ਜਿਹਾ ਨਹੀਂ ਹੈਗਾ।
ਹੈਂ?
ਚੜ੍ਹਦੀ ਕਲਾ।
ਨਹੀਂ, ਕੀ ਕਹਿਣਾ ਪਹਿਲਾਂ, ਕੀ ਕਹਿਣਾ?
ਸੈਟਿੰਗ ਜਿਹਾ ਨਹੀਂ ਹੈਗਾ ਕੰਮ।
ਸੈੱਟ ਜਿਹਾ ਨਹੀਂ ਹੈਗਾ ਕੰਮ?
ਹਾਂ।
ਹੈਂ?
ਹਾਂ।
ਕੋਈ ਗੱਲ ਨਹੀਂ, ਆਪੇ ਹੋ ਜਾਊਗਾ ਸੈੱਟ। ਯੈਸ ਪੂਰੀ ਕਰਾਵਾਂਗੇ, ਗੱਲਬਾਤ ਹੋਊਗੀ ਪੂਰੀ, ਹੈਗੀ ਨਾ ਗੱਲ? ਬਾਕੀ ਬਾਹਰ ਇੰਨਾ ਵਾ, ਹਵਾ ਦੇ ਵਗਣ ਡਈ ਬਾਹਰ। ਆਵੇ ਢਰੇਕ ਢਰੂਕ ਤੇ ਹਿੱਲਣ ਡੇ ਪੱਤੇ ਪੁੱਤੇ।
ਬਾਕੀ Meeh ਆਉਣ ਡਿਆ ਪਿਆ ਤੇ ਲਿਫਾਫਾ ਲੈ ਲਈਏ ਨਾਲ।
ਲੈ ਲਓ, ਲੈ ਲਓ।
ਹੈਂ?
ਲੈ ਲਓ।
ਚਲੀਏ ਹੁਣ ਫਿਰ moter ਤੇ।
ਚਲੋ।
ਆਵੇ Meeh ਆ, ਇਹਨੂੰ ਕੀ ਕਹਿੰਦੇ ਆ? Meeh ਪੂਰਾ ਉਹਦਾ ਨਜ਼ਾਰਾ ਹੀ ਉਹਦਾ Meeh ਜਾਣਾ ਹੈਗੀ ਨਾ ਗੱਲ।
ਹਾਂ, ਤੇ ਬੱਚੇ ਵੀ ਵਿੱਚ ਆ ਰਹੇ ਨੇ।
ਓਏ ਹੋਏ, ਐਂਡਲੈਸ ਮੌਸਮ। ਪਰ ਭਿੱਜ ਜਾਣਾ ਆਪਾਂ ਓਏ, ਗਿੱਲੇ ਹੋ ਜਾਣਾ।
ਵਹਿਨੇ ਆ, ਸਿਰ ਤੇ ਲਫਾਫੇ ਪਾ ਲਾਂਗੇ। ਓਕੇ, ਸਮਾਪਤੀ।
ਉਹ ਰਹਿਣ ਦੇ ਆ, ਇਦਾਂ ਪਾ ਲਈਏ ਸਿਰ ਤੇ।
ਹਾਂ।
ਵੇਖੋ ਗਾਇਸ, Meeh ਆਉਣ ਡਿਆ ਪਿਆ।
ਐਨੇ Meeh ਦੇ ਵਿੱਚ ਵੇਖ ਲਓ, ਆ ਵੀਰ ਨੂੰ ਤੱਪੜ ਦੇਣ ਆਏ ਜੇ ਤੇ ਬਹੁਤ ਜ਼ਿਆਦਾ Meeh ਆਉਣ ਡਿਆ ਇਸ ਵਕਤ। ਓਏ ਛਿੱਟਾ ਛਿੱਟੋ ਛਿੱਟੀ ਕੰਮ ਹੋ ਗਿਆ। ਆਹ ਪ੍ਰੋਟੈਕਸ਼ਨ ਵੇਖੋ, ਫੋਨ ਦੇ ਉੱਤੇ ਪ੍ਰੋਟੈਕਸ਼ਨ ਹੋਣ ਡਈ ਜੇ ਵੀ ਫੋਨ ਬਾਜੇ ਹੈ। ਆਪ ਭਾਵੇਂ ਹੀ ਗਿੱਲੇ ਹੋ ਰਹੀਏ ਸਾਰੇ। ਓਏ ਇੱਕ ਗਾਈਜ਼ ਇਹ ਗੱਲ, ਪਰ ਨਜ਼ਾਰਾ ਪੂਰਾ ਆਉਣ ਡਿਆ ਜੇ।
ਚੱਲ ਬਹੁਤ ਆ ਸਾਲਿਆ, ਭੇਜਣਾ, ਬਸ ਕਰ। ਚੱਲ ਬਸ ਕਰ, ਉਹ ਬਸ ਕਰ ਸਾਲਿਆ। ਚੱਲ ਖੁਸ਼ ਹੋ ਗਿਆ, ਬਸ ਕਰ। ਉਹ ਰਹਿਣ ਦੇ, ਬਾਹਰ ਕੱਢ ਲਾਂਗੇ। ਗਾਇਸ ਵੀਰੇ, ਵੇਖੋ ਕੀ ਬਣ ਰਿਹਾ ਹੈ, ਵੇਖੋ ਕੀ ਬਣ ਰਿਹਾ ਹੈ। ਗਾਇਸ ਵੀਰੇ,
ਓ ਤੇਰੀ,
ਹੋ ਗਿਆ ਈ।
ਓਏ ਓਏ ਓਏ, ਕੰਮ ਕਰ ਰਿਓ।
ਚੱਲ ਆਇਆ ਆਇਆ ਆਇਆ।
ਓਏ ਇੱਧਰ ਨਹੀਂ ਫਸ ਗਈ ਆ।
ਚੱਲ ਧਿਆਨ ਨਾਲ।
ਓਏ ਤੇਰਾ ਵੀ ਆ ਕੀ ਬਣ ਗਿਆ।
ਨਜ਼ਾਰਾ ਪੂਰਾ ਉਦਾਂ ਆਉਂਦਾ ਓਏ, ਨਜ਼ਾਰਾ ਸੱਚੀ ਬੜਾ ਆਉਂਦਾ ਈ।
ਓਏ ਓਏ,
Meeh ਦਾ Meeh ਹੋਏ ਪਏ ਅੱਜ, Meeh Meeh ਹੋਏ ਪਏ ਅੱਜ।
ਆ ਵੇ ਆ ਕੀ ਬਣ ਗਿਆ, ਇੱਧਰ ਦੇਖੋ, ਕੰਮ ਵੇਖ ਲਓ। ਓਏ ਆ ਕੀ ਬਣ ਗਿਆ, ਇੱਧਰ ਵੇਖ। ਵੇਖ ਲਓ ਮਿੱਤਰੋ, ਆਈ ਇੱਥੇ Meeh 'ਚ ਮਤਲਬ ਖਪਣ ਡੇ ਆ ਵੀ Tractor ਬਾਹਰ ਨਿਕਲ ਜੇ, Tractor ਨਾਲ ਉਦਾਂ ਮਜ਼ਾਕ ਕਰਨ ਡੇ। ਉਹ ਵੇਖੋ ਕਿੱਥੇ ਵੇਖੋ ਲੁਕਿਆ ਜੇ ਜਾ ਕੇ ਸਾਡੇ ਕੋਲ ਵੱਜਦਾ। ਵੇਖ ਲਓ, ਗੱਲਬਾਤ ਇਹਦੀ ਗਲਤੀ ਹੋ। ਬਾਕੀ ਮਿੱਤਰੋ Meeh ਬਹੁਤ ਆਉਂਦਾ, ਪਰ Meeh 'ਚ ਨਜ਼ਾਰਾ ਵਾ। ਜਿੱਦਾਂ ਵਲੋਗ ਆਪਾਂ ਬਣਾਉਂਦੇ ਨਾ, ਇਹ ਸਪੈਸ਼ਲ ਤੁਹਾਡੇ ਵਾਸਤੇ ਜੇ ਵਲੋਗ ਇਹਦਾ। ਓਏ ਮੈਂ ਕਹਿਣ ਡਿਆ ਵਾਂ, ਐਦਾਂ ਜ਼ਿਆਦਾ ਨਜ਼ਾਰਾ ਆਉਂਦਾ ਜੇ, ਪਰ Meeh ਦੇ ਵਿੱਚ ਇੰਨਾ ਨਜ਼ਾਰਾ ਆਉਂਦਾ ਨਾ ਵਲੋਗ ਬਣਾਉਣ ਦਾ ਅੱਜ ਪੂਰਾ ਹੀ ਐਸ ਗੱਲਬਾਤ ਆ।
ਇੱਕ ਕੰਮ ਕਰ, ਰੀਲ ਬਣਾ।
ਹਾਂ, ਰੀਲ ਮੈਂ ਕਿਦਾਂ ਬਣਾਉਣੇ ਆ, ਮੈਂ ਤੇ ਆਪ ਇੱਕ ਗਾਈਜ਼ ਰੀਲ ਬਣਾਉਣ ਲੱਗਾ ਇੱਥੇ ਘੈਂਟ ਜੀ।
0.5 ਚ ਬਣਾਈ, 0.5 ਚ ਬਣਾਈ।
Meeh ਦੇ ਵਿੱਚ ਵੇਖੋ ਕਿੰਨਾ ਨਜ਼ਾਰਾ ਆਉਂਦਾ Meeh 'ਚ।
ਬਣਾਈ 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 ਬਣਾਈ। ਗਾਇਸ ਵੀਰੇ, ਆ ਯਾਰ, ਇੱਥੇ ਰੱਖ, ਇੱਥੇ ਰੱਖ, ਏ ਏ ਏ, ਇੱਥੇ ਰੱਖ। ਚੱਲ ਰੁਕ। ਓਏ ਦੇਖੋ ਕੀ ਕਰ ਰਹਾ ਹੈ, ਉਦਾਂ ਕਮਾਈ ਫਿਰਦਾ। ਓਏ ਪਠਾਨ ਤਾਰਦੀ।
ਭਗਵਾ ਓਏ, ਘੁਮਾ ਕਰਾਂ ਘੁਮਾ। ਵੇਖ ਲੋ ਗਾਈਜ਼ ਪੁੱਠੇ ਕੰਮ, ਸਵਾਦ ਲੈਣ ਡਿਆ ਨੀ Meeh 'ਚ। ਲੈ ਇੱਧਰ ਇਹ ਓਏ, ਉਹ ਮੰਜਾ ਚੁੱਕੀ ਆਉਂਦਾ, ਮੰਜਾ ਚੁੱਕੀ ਲਿਆਉਂਦਾ। ਇੱਧਰ ਵੇਖ, ਆਓ ਵੇ, ਮੰਜਾ ਚੁੱਕੀ ਲਿਆਉਂਦਾ ਈ ਉਹ। ਆਓ ਤੇ ਯਾਰ ਵੇਖ, ਫੜਾ ਓਏ। ਆਓ ਇੱਧਰ ਵੇਖੋ ਗਾਈਜ਼, ਮੰਜਾ ਚੁੱਕੀ ਲਿਆਉਂਦਾ ਏ।
ਮੇਰੀ ਗੱਲ ਸੁਣ ਇੱਕ ਮਿੰਟ, ਪਹਿਲੇ ਵੀਡੀਓ ਵਿਖਾ ਮੈਨੂੰ।
ਹਾਂ। ਆ ਰੱਖਦੇ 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 ਹੁਣ। ਵੇਖ ਲਓ ਕੰਮ ਇਹਨਾਂ ਦੇ, Meeh ਦੇ ਵਿੱਚ ਵੀ ਨਹੀਂ ਟਲਣ ਡੇ ਗੁਰੂਆ। ਟਲ ਜੋ ਯਾਰ, ਉਹ ਵੇਖ ਉਧਰ ਵੇਖ।
ਮੰਮੀ ਨੇ ਕੋਈ ਗੁੱਸੇ ਨਾਲ ਆਂਦਾ।
ਮੰਮੀ ਨੇ ਆਂਦਾ ਗੁੱਸੇ ਨਾ ਫੋਨ ਨਹੀਂ ਪੈਣਾ। ਹਾਏ ਹਾਏ, ਮੰਜਾ ਤੇ ਰੱਖਿਆ ਪਰ ਆ ਬੰਦਿਆਂ ਵਾਲੀ ਕਰਤੂਤ ਨਹੀਂ ਹੈਗੀ ਤੇਰੀ।
ਹਾਂ ਐ ਵੱਡੋ ਵੱਡੋ ਆਇਓ।
ਵੇਖ ਲਓ ਗਾਇਜ਼, ਆਹ ਵੇਖ ਲਓ ਕੀ ਹਾਲ ਬਣ ਗਿਆ ਜੀ, ਚੱਪਲਾਂ ਵੀ ਹੱਥ 'ਚ ਫੜ ਕੇ ਤੁਰਨਾ ਪੈਣ ਡਿਆ। ਆਹ ਵੇਖੋ Tractor ਨੇ ਕੀ ਹਾਲ ਕਰਤਾ ਜੀ। ਇਹ ਕਿੱਦਾਂ ਆਉਣ ਡੇ ਜੇ Meeh ਦੇ ਵਿੱਚ, ਓਏ ਹੋਏ। ਤੇਲ ਲੈ ਕੇ ਆਉਣ ਡੇ ਜੇ ਤੇ Tractor ਦਾ ਤੇਲ ਮੁੱਕ ਗਿਆ। ਘਮਾਉਣ ਡੇ ਨਾ ਆਪਾਂ, ਘਮਾਉਣ ਦਾ ਕਰਕੇ ਜ਼ਿਆਦਾ ਤੇਲ ਲੱਗ ਗਿਆ ਤੇ ਮੁੱਕ ਗਿਆ ਇਹ ਤੇਲ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਆ ਗਏ ਜੇ?
ਬਹੁਤ ਨਜ਼ਾਰਾ ਨਜ਼ਾਰਾ ਕਿਤੇ ਅੱਜ ਯਾਰ, ਨਜ਼ਾਰਾ ਹੀ ਆਉਂਦੇ ਮਾਮਾ।
ਕਿੱਦਾਂ ਤੇਲ ਲੈਂਦਾ ਜੇ?
ਆਹੋ ਗੱਲ ਸੁਣ, ਖਤਰਾ ਚ ਪਾਇਆ ਸੀ, ਪਤਾ ਕੀ ਕੀਤਾ ਉਹਨੇ
ਚਲੋ ਠੀਕ ਆ, ਪਾਓ ਫਿਰ ਵਿੱਚ।
ਫੜਲਾ ਓਏ, ਆ ਫੜ ਭੈਣ ਚੋਦਾ।
ਪੈਟਰੋਲ ਉਹ ਗਾਲਾਂ ਕੱਢੀ ਜਾਂਦਾ ਲੈ ਆਉੜੀ
ਹਾਂ, ਗਾਲਾਂ ਕਾ ਓ ਤੇਰੀ ਓਏ।
ਆ ਟਿੱਗਾ
ਆਇਓ ਆਇਓ,
ਭਰਾ ਪਠਾੜ ਲੱਗਾ ਮੈਂ
ਪਾ ਦੇ ਪਾ ਦੇ ਤੇਲ ਵਿੱਚ, ਪਾ ਦੇ ਪਾ ਦੇ।
ਆਇਆ, ਮੈਂ ਪਾਉਣਾ ਆ ਕੇ ਉਹ ਪਾ ਕੇ ਤੁਰਨਾ ਸੀ, ਬਹੁਤ ਵੱਡੀ ਗਲਤੀ ਕੀਤੀ
ਹੁਣ ਮੈਨੂੰ ਚਲਾਉਂਦੇ ਥੋੜਾ ਜਿਹਾ।
ਸਹੀ ਗੱਲ ਆ।
ਆ ਮੈਨੂੰ, ਪਰ ਮੈਨੂੰ ਪਤਾ ਨਾ
ਹੁਣ ਵੇਖ ਆਂਦਾ Tractor ਚਲਾਉਣ ਦੇ, ਵੇਖ ਲਓ ਗਾਈਜ਼, ਉਦੋਂ ਦਾ ਸਾਡੇ ਲਾਗੇ ਨਹੀਂ ਆਇਆ ਤੇ ਹੁਣ ਆਂਦਾ Tractor ਚਲਾਉਣ ਦੇ।
ਉਹ ਗਾਇ ਘਰੋਂ ਚੱਕ ਕੇ ਲਿਆਏ 2 ਲੀਟਰ ਵਿੱਚ ਪਾ ਕੇ। ਉਹ ਰਹਿਣ ਦੇ ਭਰਾਵਾ, ਕੀ ਕਰਦਾ, ਘਰ ਜਾਣ ਜੋਗਾ ਲਿਆਂਦਾ ਵਾ,
ਓਏ ਬੰਦ ਕਰ ਓਏ, ਚਾਬੀ ਕੱਢ ਯਾਰ, ਚਾਬੀ ਕੱਢ ਓਏ, ਇਹਨੂੰ ਥੱਲੇ ਲਾ ਯਾਰ, ਥੱਲੇ ਉਤਰ ਓਏ ਸੋਨੂੰ।
ਘਰ ਜਾਣ ਲੱਗੇ 100 ਲੱਗਾ ਇਹ ਵੇਲੇ ਐਂ ਕਰਦਾ ਬਾਈ 203 ਚ
ਚਾਬੀ ਡੇਗੀ ਓ, ਪਤਾ ਨਹੀਂ ਲੱਗਾ, ਚਾਬੀ ਡੇਗੀ ਓਏ, ਲੱਭ ਗਈ ਓ, ਲੱਭ ਗਈ, ਲੱਭ ਗਈ ਓ, ਲੱਭ ਗਈ ਓ।
ਕਿਸੇ ਨੇ ਕੀ ਪੜਾ ਸਦਾ ਨਹੀਂ ਮਾੜੇ ਦੇ ਹਾਲਾਤ ਬੰਦੇ ਦੇ ਸਦਾ ਸਦਾ ਚੜਾਈ ਰਹਿੰਦੀ ਆ, ਸਦਾ ਨਹੀਂ ਮਟਾਣੇ ਦੀ,
ਸ਼ੁਕਰ ਕਰੋ ਚਾਬੀ ਲੱਭ ਗਈ ਗਾਈਜ਼, ਨਹੀਂ ਤੇ ਕੰਮ
ਸਦਾ ਨਹੀਂ ਮਾੜੇ ਦੇ ਹਾਲਾਤ ਬੰਦੇ ਦੇ ਸਦਾ ਚੜਾਈ ਰਹਿੰਦੀ।
ਸਹੀ ਗੱਲ ਆ।
ਪਤਾ ਨਹੀਂ ਲਾ ਦਿੰਦੇ ਮੜੇ
ਪਰ ਅੱਜ ਕੰਮ ਚਿਗੜੋ ਚਿਗੜੀ ਹੋਇਆ ਪਿਆ ਜੇ।
ਤੇ ਕੋਲੋਂ ਤਿਕੜੀ ਕੀ ਬਾਪੂ ਕੋ ਵੇਹੀ ਗਾਲਾਂ ਪੈਂਦੀਆਂ ਅੱਜ।
ਮੈਂ ਵੇਖੀ ਕਿਦਾਂ ਬਹੁਤ।
ਉਹ ਚੱਲ ਸਾਨੂੰ ਥਾਂ ਆ ਓਏ। ਤੇਰੀ ਓਏ ਓਏ ਫੋਨ, ਓਏ ਓਏ ਤੇਰੀ ਓਏ ਲੋ ਸਾਲਿਓ, ਆ ਕੀ ਬਣਾਤਾ ਜੇ, ਆ ਕੀ ਬਣਾਤਾ ਪਰਨੇ
ਮੇਰਾ ਪਰਨਾ ਲੈ ਪੂਰੀ ਮੈਂ ਸੌ ਲੱਗੀ ਕਰੂੰਗਾ ਜਾ।
ਤੇਰੀ ਭੈਣ।
ਉਹ ਨਾ ਨਹੀਂ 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 ਕਰਨਾ, ਨਹੀਂ ਕਰਨਾ, ਨਹੀਂ ਕਰਨਾ, ਨਹੀਂ ਕਰਨਾ।
ਨਾ ਕਰੀ, ਨਾ ਕਰੀ।
ਉਹ ਨਾ ਕਰ ਯਾਰ, ਮੇਰਾ ਪਰਨਾ ਲਿਬੜ ਜਾਣਾ ਯਾਰ। ਕੀ
ਓ ਤੇਰੀ।
ਉਹ ਨਹੀਂ ਕਰਦਾ ਕੋ, ਪੱਠੇ ਲੈ ਕੇ ਆਇਆ ਪਹਿਲਾਂ।
ਉਹ ਮੇਰਾ ਪਰਨਾ ਲਿਬੜ ਜਾਣਾ, ਮੈਂ ਦੱਸੀ ਜਾਂਦਾ ਈ ਉਹ।
ਓ ਤੇਰੀ। ਓ ਨਾ ਓਏ।
ਚਲੋ ਪੱਠੇ ਪੱਠੇ ਚੱਲ ਆਇਆ, ਪੱਠੇ ਲੈ ਚੱਲ ਨਾ ਕਰ।
ਓਏ ਕੁਸ਼ਤੀ ਓਏ ਗਾਇਸ, ਕੁਸ਼ਤੀ ਹੋ ਜੇ ਕਰਾ, ਕੁਸ਼ਤੀ ਕੁਸ਼ਤੀ ਹੋ ਜੇ।
ਉਹ ਪੱਠੇ ਲੈ ਆਓ ਯਾਰ, ਇਹਦਾ ਕੰਮ ਕਰਨਾ ਤੇ ਛੱਡ ਦੇ, ਨਹੀਂ ਕਰਦਾ ਜਾ।
ਸੋਨੂ ਕੁਸ਼ਤੀ, ਸੋਨੂ ਤੇਰੀ।
ਆ ਤੇਰੀ।
ਓ ਤੇਰੀ, ਭੱਜ ਗਿਆ ਜੀ। ਓਏ ਹੋਏ ਹੋਏ ਓਏ ਓਏ ਹੋਏ ਓਏ ਓਏ ਓਏ, ਓ ਤੇਰੀ, ਓ ਤੇਰੀ, ਓਏ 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 ਹੋਏ ਓਏ ਓਏ ਹੋਏ, ਓਏ ਤੇਰੀ, ਫੜ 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 ਮੇਰੇ ਨੂੰ ਤੇਰੀ ਓਏ ਏ ਓਯੋ ਓਏ ਓਏ, Meeh ਵੇਖੋ ਗਾਇਸ, Meeh ਵੇਖੋ ਇਹਦਾ।
ਚੱਲ ਆਇਆ ਹੁਣ, ਆਇਆ ਹੁਣ, ਆਇਆ ਕੱਚਾ ਹੋ ਗਿਆ ਤੂੰ।
ਜੋ ਮਰਜ਼ੀ ਹੋ ਜਾ।
ਚੱਲ ਅੰਕਲ ਨੂੰ ਕਰਾ ਦੇ, ਅੰਕਲ ਨੂੰ ਕਰਾ ਦੇ ਯਾਰ।
ਅਗਲੀ ਸ਼ਾਮਾਂ ਇੱਥੇ ਪਾਉਣੀਆਂ ਵਾ। ਐਵੇਂ ਕਰਾ ਦੇ, ਤੈਨੂੰ ਲਬੇੜਨਾ ਬੜੀ ਹਲਦੀ ਲਾਈ।
ਓਏ ਤੇਰੀ ਭੈਣ ਨੂੰ। ਓਏ ਹੋਏ ਓਏ ਓਏ ਤੇਰੀ ਓਏ,
ਆਈ ਕਿਦਾਂ ਹਲਦੀ ਪਰੋਣੇ।
ਲੈ ਲੈ ਉਧਰ ਵੇ, ਉਹ ਫੜਿਆ ਨਹੀਂ ਜਾਣ ਡਿਆ ਓਏ, ਚੱਕਰ ਨਹੀਂ ਫੜਿਆ ਜਾਣ ਡਿਆ। ਓ ਤੇਰੀ।
ਉਹਦਾ ਮੂੰਹ ਵੇਖ ਪਰ।
ਚਲੋ ਵੱਡੇ ਵੱਡੇ ਕਰ ਫਿਰ ਲੱਦਾਂਗੇ ਤੇ ਪੱਠੇ ਵੇ ਹੋਏ ਲੈ ਕੇ ਗਏ, Tractor ਵੀ ਲਿਆਂਦਾ।
ਉਹ ਭਰਾਵਾ, ਪੱਠੇ ਨਿੱਕੇ ਆ, ਇੰਨੇ ਖੜਨੇ ਆ, ਤਿੰਨ ਪੰਡਾਂ ਵਾ, ਇੱਕ ਪੰਡ ਦੀ ਆ।
ਉਧਰ ਉਹ ਇਦਾਂ ਰੱਖ ਦੇਣਾ ਵਾ, ਉਹ ਇਦਾਂ ਰੱਖ ਦੇਣਾ ਵਾ।
ਉਹ ਭਰਾ ਬੰਨਾ ਪੈਣਾ ਵਾ। ਓਏ ਕੀ ਲੈ ਗਿਆ ਨਾਲ?
ਕਾਤੋਂ ਉਹ ਅੱਗੇ ਤੇ ਇਦਾਂ ਖੜੀਦੇ ਆ।
ਮੈਂ ਲਿਆਂਦਾ ਇਹਨੂੰ, ਮੈਂ ਲਿਆਂਦਾ ਇਹਨੂੰ, ਤੂੰ ਲੈ ਗਿਆ।
ਸਾਲਾ ਗੱਭਰੂ ਨਸ਼ਾ ਆ।
ਵੇਖ ਲੋ ਪੱਠੇ ਸੋਨੂੰ ਕੋ ਚਕਾਏ ਨਹੀਂ ਜਾਣ ਡੇ।
ਉਹ ਫੜ ਤੂੰ।
ਸੋਨੂੰ, ਆਹ ਗੱਲਾਂ ਮਾੜੀਆਂ ਤੇਰੀਆਂ ਯਾਰ।
ਆ ਯਾਰ, ਆਂਦਾ ਇਧਰੋਂ ਬੰਨਣੇ ਆ, ਬੰਨਣ ਦੀ ਤਾਂ ਲੋੜ ਹੀ ਨਹੀਂ, ਇਦਾਂ ਰੱਖ ਦੇਗਾ ਬੰਨਣੇ ਗਾੜੀ, ਇਹ ਤੂੰ ਬੰਨੇ ਰਹਿਣ ਦੇਣੇ ਆ।
ਓਏ ਲੰਮੇ ਪਾ ਕੇ ਨਾ ਚਪੇੜਾ ਹੀ ਐ ਹੀ ਮਾਰੇ।
ਫੜ ਇਧਰੋਂ ਪੇੜਾ ਪੇੜਾ ਹੀ ਪੇੜਾ ਹੀ।
ਤੇ
ਗਾਇਸ, ਅੱਜ Meeh ਪੈਣ ਡਿਆ ਵਾ, moter ਤੇ ਆਏ, ਵੇਖ ਲੋ ਕੀ ਹਾਲ ਬਣ ਗਿਆ। ਪੱਠੇ ਲੈਣ ਆਏ ਹਾਂ ਤੇ ਅੱਜ ਹੁਣ ਬੜੇ ਦਿਨਾਂ ਬਾਅਦ ਮਿੱਟੀ ਨਾਲ ਖੇਡਣ ਡਏ ਆ। ਖੇਡ ਲੋ, ਗੋਰੇ ਹੋਣੇ ਕਾ ਰਾਜ।
ਆ ਨਹੀਂ ਨਹੀਂ, ਉਦਾਂ ਕਰਨਾ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕरें।
ਮਿੱਟੀ ਹਾਂ, ਖੈਰਾ ਲਵਲੀ ਗਲੋ, ਗੋਰੇ ਹੋਣੇ ਕਾ ਰਾਜ।
ਆਏ ਹਾਏ ਵੇ ਓਏ, ਗੋਰੇ ਹੋਣੇ ਕਾ ਰਾਜ, ਸੋਨੂ ਕੇ ਗੋਰੇ ਹੋਣੇ ਕਾ ਰਾਜ ਦੇਖੋ ਗਾਇਸ।
ਲੈ ਕਾਸ਼ ਵੀ ਥੋੜਾ, ਕਾਸ਼ ਵੀ ਥੋੜਾ ਕਾਲਾ ਲੈ, ਕਾਸ਼ ਗੋਰਾ ਮਿੱਟੀ ਸੇ ਗੋਰਾ ਹੋ,
ਮਲ ਕੇ ਆ ਇਹਨੇ, ਮਲ ਕੇ ਆ।
ਦਾਂਤ ਭੁੱਲ ਗਿਆ ਆਪਣੀ।
ਗੋਰਾ ਹੋਣੇ ਕਾ ਰਾਜ।
ਗੋਰੇ ਹੋਣੇ ਕਾ ਰਾਜ ਦੇਖੋ ਗਾਇਸ, ਗੋਰੇ ਹੋਣੇ ਕਾ ਰਾਜ।
ਆ ਭਾਪੇ ਸਾਹਮਣੇ ਆ ਹੁਣ।
ਤੇਰੀ ਭੈਣ। ਓਏ ਹੋਏ ਓਏ, ਬਸ ਕਰੋ ਓਏ।
ਤੇਰੀ ਭੈਣ ਦਾ।
ਆਈ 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 ਆਈ, ਭੱਜ ਚੱਲਿਆ, ਆਈ ਭੱਜ ਚੱਲਿਆ। ਓ ਤੇਰੀ ਓਏ, ਓ ਗਾਇਸ ਭੱਜ ਗਿਆ ਜੇ। ਓਏ ਓਏ, ਪਿੱਛਾ ਦਿਖਾ ਗਿਆ ਜੇ ਸੋਨੂ ਭਾ ਅੱਜ, ਪਿੱਛਾ ਦਿਖਾ ਗਿਆ ਜੇ।
ਦੇਖੋ ਗਾਇਸ, ਕਹਿੰਦੇ ਬੰਦਿਆਂ ਨੇ।
ਉਹ ਨਾ ਕਰ ਸਾਲਾ, ਕੀ ਕਰਨੇ ਆ ਉਹਦਾ ਮਾਰ।
ਬਾਕੀ ਵੀਰ ਮੇਰਿਓ, ਆਪਾਂ ਇੱਥੇ ਕਰਦੇ ਹਾਂ ਅੱਜ ਦੇ ਵਲੌਗ ਦੀ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਸੋ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਕਰਿਓ, ਚੈਨਲ ਨੂੰ ਵੀਰ ਮੇਰੇ ਜ਼ਰੂਰ Subscribe ਕਰ ਲਿਓ ਤੇ Like Share ਜ਼ਰੂਰ ਕਰਿਓ। ਸੋ ਇਦਾਂ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਬਾਏ ਬਾਏ ਸਾਰਿਆਂ ਨੂੰ।